ਮਸਾਂ ਮਸਾਂ 7 ਮੈਂਬਰੀ ਕਮੇਟੀ ਦਾ ਜਿਹੜਾ ਇਜਲਾਸ ਸੱਦਿਆ ਗਿਆ ਸੀ ਦੁਬਾਰਾ, ਔਰ ਉਸ 7 ਮੈਂਬਰੀ ਕਮੇਟੀ ਦੇ ਇਜਲਾਸ ਨੂੰ ਪੋਸਟਪੋਨ ਕਰ ਦਿੱਤਾ ਗਿਆ, ਯਾਨੀ ਕਿ ਹੁਣ 18 ਤਰੀਕ ਨੂੰ ਕਰ ਦਿੱਤਾ ਗਿਆ। 16 ਤਰੀਕ ਨੂੰ, ਯਾਨੀ ਕਿ ਲੰਘੇ ਕੱਲ੍ਹ ਇਹ ਮੀਟਿੰਗ ਹੋਣੀ ਸੀ, ਨਿਰਧਾਰਤ ਸੀ। ਮਨਪ੍ਰੀਤ ਅਯਾਲੀ ਬੜੇ ਹੋਝ ਦੇ ਨਾਲ 13 ਤਰੀਕ ਨੂੰ ਕਹਿ ਰਹੇ ਸੀ ਕਿ 16 ਤਰੀਕ ਨੂੰ ਤਾਂ ਫੈਸਲਾ ਕਰ ਦਿੱਤਾ ਜਾਵੇਗਾ, 16 ਨੂੰ ਫੈਸਲਾ ਸੁਣਾ ਦਿੱਤਾ ਜਾਵੇਗਾ, ਪਰ 16 ਤਰੀਕ ਨੂੰ ਜਿਹੜੀ ਮੀਟਿੰਗ ਹੋਣੀ ਸੀ ਉਹ ਪੋਸਟਪੋਨ ਕਰ ਦਿੱਤੀ ਗਈ, ਮੁਲਤਵੀ ਕਰ ਦਿੱਤੀ ਗਈ, 18 ਤਰੀਕ ਪੈ ਗਈ, ਯਾਨੀ ਕਿ ਆਉਣ ਵਾਲੇ ਕੱਲ੍ਹ ਨੂੰ ਇਹ ਮੀਟਿੰਗ ਜਿਹੜੀ ਆ ਉਹ ਪਾ ਦਿੱਤੀ ਗਈ। ਹੁਣ ਸਵਾਲ ਇਹ ਖੜ੍ਹਾ ਹੋ ਰਿਹਾ ਹੈ ਕਿ ਕੀ 18 ਤਰੀਕ ਨੂੰ ਵੀ ਇਹ ਮੀਟਿੰਗ ਹੋਵੇਗੀ ਜਾਂ ਫਿਰ 18 ਵੀ ਟੱਪ ਜਾਵੇਗੀ? ਹੁਣ ਜੇ 18 ਟੱਪ ਗਈ, 19 ਹੋ ਗਈ, 20 ਹੋ ਗਈ, ਤੇ ਫਿਰ ਉਹਦਾ ਫਾਇਦਾ ਕੀ ਰਹਿ ਗਿਆ? 20 ਤਰੀਕ ਨੂੰ ਤਾਂ ਆਲਰੇਡੀ ਹੀ ਜਿਹੜੀ ਭਰਤੀ ਪ੍ਰਕਿਰਿਆ ਉਹ ਖਤਮ ਹੋ ਜਾਣੀ ਹੈ, ਸਮਾਪਤ ਹੋ ਜਾਣੀ ਹੈ। ਅਕਾਲੀ ਦਲ ਨੇ ਭਰਤੀ ਪ੍ਰਕਿਰਿਆ ਬੰਦ ਕਰ ਦੇਣੀ ਹੈ ਔਰ ਉਸ ਤੋਂ ਬਾਅਦ ਪ੍ਰਧਾਨ ਦੇ ਅਹੁਦੇ ਦਾ ਫੈਸਲਾ 1 ਤਰੀਕ ਨੂੰ ਸੁਣਾ ਦੇਣਾ ਆ। ਹੁਣ ਸਵਾਲ ਇਹ ਖੜ੍ਹੇ ਹੋ ਰਿਹਾ ਕਿ ਕੀ ਇਹ ਗਿਣੇ ਮਿੱਥੇ ਤਰੀਕੇ ਦੇ ਨਾਲ ਇਹ ਰੱਦ ਕੀਤੀ ਜਾ ਰਹੀ ਹੈ ਮੀਟਿੰਗ, ਜਾਂ ਫਿਰ ਇਹ ਡਿਲੇ ਕੀਤੀ ਜਾ ਰਹੀ ਹੈ? ਇਹ ਪ੍ਰੀ ਪਲੈਨਡ ਪ੍ਰੋਗਰਾਮ ਹੈਗਾ ਜਾਂ ਫਿਰ ਜ਼ਰੂਰ ਵਿੱਚ ਅੜਚਨਾਂ ਆ ਰਹੀਆਂ ਨੇ? ਹੁਣ ਜੋ ਕਨਸੋਹਾਂ ਹੁਣ ਤੱਕ ਆਈਆਂ ਉਸ ਮੁਤਾਬਕ 16 ਤਰੀਕ ਨੂੰ ਮੀਟਿੰਗ ਤਾਂ ਨਹੀਂ ਹੋਈ ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਬੇਟੀ ਦੇ ਵਿਆਹ ਤੋਂ ਬਾਅਦ ਇੱਕ ਪਾਰਟੀ ਸੀ ਜਿਹਦੇ ਵਿੱਚ ਲੀਡਰਾਂ ਨੇ ਜਾਣਾ ਸੀਗਾ। ਹੁਣ ਇੱਥੇ ਆ ਕੇ ਸਵਾਲ ਇਹ ਖੜ੍ਹੇ ਹੁੰਦੇ ਆ ਕਿ ਠੀਕ ਹੈ, ਤੁਸੀਂ ਪੋਸਟਪੋਨ ਕਰ ਦਿੱਤੀ, ਪਰ ਘੱਟੋ ਘੱਟ ਇੱਕ ਸਾਰਤਾ ਤਾਂ ਬਣਾ ਲਓ, ਇਸ ਮਸਲੇ ਦੇ ਉੱਤੇ ਇੱਕ ਸਾਰਤਾ ਤਾਂ ਪੇਸ਼ ਆਵੇ। ਗੁਰਪ੍ਰਤਾਪ ਵਡਾਲਾ ਵਾਰ-ਵਾਰ ਇਹ ਗੱਲ ਕਹਿੰਦੇ ਆ ਕਿ ਭਰਤੀ ਜਿਹੜੀ ਹੈ ਉਹ ਬੋਗਸ ਹੈ, ਇਲਜ਼ਾਮ ਲਾਉਂਦੇ ਆ, ਜਾਂ ਭਰਤੀ ਜਿਹੜੀ ਹੈ ਉਹ ਰੱਦ ਹੋਵੇਗੀ, ਜਾਂ ਇੱਦਾਂ ਦੀ ਸਿਚੁਏਸ਼ਨ ਜਿਹੜੀ ਸਾਹਮਣੇ ਆਉਂਦੀ ਹੈ। ਦੂਜੇ ਪਾਸੇ ਮਨਪ੍ਰੀਤ ਅਯਾਲੀ ਕਹਿੰਦੇ ਨੇ ਕਿ 16 ਤਰੀਕ ਨੂੰ ਅਸੀਂ ਫੈਸਲਾ ਸੁਣਾ ਦਿਆਂਗੇ, 16 ਤਾਂ ਟੱਪ ਗਈ। ਪਰ ਹੁਣ ਸਵਾਲ ਇਹ ਹੈ ਕਿ ਇਹ ਸਿਰਫ ਸਿਆਸੀ ਪੱਧਰ ਤੇ ਬਿਆਨ ਦਿੱਤੇ ਜਾ ਰਹੇ ਆ ਸਿਆਸਤਦਾਨਾਂ ਵੱਲੋਂ, ਜਾਂ ਫਿਰ ਇਸ ਮਸਲੇ ਉੱਤੇ ਅਸਲ ਦੇ ਵਿੱਚ 19 ਤਰੀਕ ਨੂੰ ਜਾਂ 20 ਤਰੀਕ ਨੂੰ ਵੀ ਕੋਈ ਆਖਰੀ ਮੌਕੇ ਆ ਕੇ ਕੋਈ ਵੱਡਾ ਫੈਸਲਾ ਸੁਣਾ ਦਿੱਤਾ ਜਾਵੇਗਾ? ਅਜੇ ਹਰ ਕੋਈ ਇੱਧਰ ਵੱਲ ਨੂੰ ਨਿਗਾਹ ਰੱਖੀ ਬੈਠਾ ਕਿ ਹੋਣ ਕੀ ਵਾਲਾ ਆ, ਜਾਂ ਫਿਰ ਜੇ ਕੁਝ ਨਹੀਂ ਹੁੰਦਾ ਤਾਂ ਫਿਰ ਸਵਾਲ ਇਹ ਖੜ੍ਹਾ ਹੋਵੇਗਾ ਕਿ 7 ਮੈਂਬਰੀ ਕਮੇਟੀ ਦੇ ਲੀਡਰ ਜਿਨ੍ਹਾਂ ਦਾ ਕੰਮ ਇੰਨਾ ਕਲੀਅਰ ਸੀ, ਉਹਨਾਂ ਨੇ ਉਹ ਕੰਮ ਕਿਉਂ ਨਹੀਂ ਕੀਤਾ? ਹੁਣ ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।